ਮਿੱਤਰੋ, ਕੀ ਹਾਲ ਚਾਲ ਨੇ ਬਈ? ਉਮੀਦ ਕਰਦਾ ਸਾਰੇ ਭਰਾ ਵਧੀਆ ਹੋਣਗੇ। ਤੇ ਆਹ ਬਈ ਬੱਚਾ ਹੈਗਾ ਜ਼ੀਰੋ ਕਲੀ ਦਾ, ਦੇਖ ਸਕਦੇ ਹੋ ਤੁਸੀਂ। ਬੈੱਡ ਗੱਡਾ ਤੇ ਲਾਂਗੜ ਵਰਗੀਆਂ ਨੌਂਦਰਾਂ ਬਈ। ਇਹ ਬਾਈ ਬੱਬੀ ਦਾ। ਤੇ ਤੀਜੀ ਉਡਾਈ ਨੂੰ ਬਈ 2 ਵਜੇ ਬੈਠਾ ਆਹ ਦਿਨਾਂ 'ਚ। ਕਿੰਨੀ ਲੋ ਪੈਂਦੀ ਆ ਬਈ। ਤੀਜੀ ਉਡਾਈ ਨੂੰ ਬਈ 2 ਵਜੇ ਤੇ ਆ ਬੱਚੇ ਨੇ। ਜ਼ੀਰੋ ਕਲੀ ਦਾ ਬੱਚਾ ਲੱਗਦਾ, ਬੈੱਡ ਬਹੁਤ ਤਕੜਾ ਗਾ ਤੇ ਲੱਗਦਾ ਵੱਡੇ ਕਬੂਤਰਾਂ ਦਾ। ਨੌਂਦਰਾਂ ਦੇਖੋ ਬਈ ਇਹਦੀਆਂ, ਕਾਲੀਆਂ ਨੌਂਦਰਾਂ ਤੇ ਪੈਰਾਂ ਤੇ ਡੱਕੇ ਆ, ਚਿੱਟੀਆਂ ਅੱਖਾਂ, ਨਖੇਰ ਗਿਆ ਤੇ ਚੋਟਾ ਸਿਰ ਤੇ, ਕਾਲੀ ਨੋਕ ਆ ਪਿਓਰ, ਲੰਮੀ ਧੌਣ ਨੋਕ ਆ। ਦੇਖ ਸਕਦੇ ਹੋ ਬੱਚਾ।
ਦੇਖੀ ਓਏ, ਉਹ ਭੈਣ ਦਾ ਕਬੂਤਰ ਆ।
ਆ ਫੜੀ ਮਾੜਾ ਦਿਖਾਈ, ਮੂੰਹ ਪੱਲੇ ਖੋਲ ਕੇ ਦਿਖਾਈ।
ਰਹਿ ਨਾ ਬਾਜ।
ਆ ਬਈ ਇਹ ਅਸਲੀ ਬਲੱਡ ਲਾਈਨ ਦੇਖ ਸਕਦੇ ਹੋ। ਪੱਲੇ ਦੇਖੋ ਕਿੱਡੇ ਕਿੱਡੇ ਬਈ, ਬੈੱਡ ਵੀ ਬੱਚੇ ਦਾ ਬਹੁਤ ਵੱਡਾ।
ਬੱਬੀ, ਪਿਛਲੇ ਸਾਲ ਘਰੇ ਤੁਹਾਡੇ ਪੁਲਿਸ ਆ ਗਈ ਸੀ ਨਾ ਓਏ, ਹਨਾ ਬੱਬੀ ਓਏ?
ਓਏ ਚੁੱਪ ਕਰ ਜਾ, ਮੈਂ ਵੀਡੀਓ ਬਣਾਈ ਜਾਂਦਾ ਭੈਣ ਦੇ। ਦੱਸਿਓ ਭਰਾ ਬੱਚਾ ਕਿਵੇਂ ਲੱਗਿਆ? ਟੌਪ ਬਰੀਡ ਹੀ ਆ ਬਾਈ ਪੂਰੀ। ਆ ਪੈਰ ਆ ਬਈ, ਹੁਣੇ ਛੱਡਣਾ ਬਾਈ ਤੇ ਬਾਈ। ਤੇ ਆਹ ਕਬੂਤਰ ਆ ਬਾਈ, ਬਾਜੀ ਉੱਡਿਆ ਵਾ ਤੇ ਆਹ ਮੋਹਰ ਲੱਗੀ ਵੀ ਇਹਦੇ। ਇਹ ਨਾਲ ਪਿੰਡ ਬਾਈ ਬਾਹਲਾ ਛੋਟਾ ਜਿਹਾ ਸੀ ਤੇ ਬਾਜੀ ਤੋਂ ਪਿੰਡ ਆ ਗਿਆ ਸੀਗਾ ਤੇ ਪਰ ਕਬੂਤਰ ਬਾਈ 10ਵਾਂ ਆਇਆ ਸੀ। ਉੱਡਦਾ ਵੀ ਇੰਨਾ ਬਾਈ ਇਹ, ਹੁਣ ਵੀ ਘਰੇ ਵੀ ਬਹੁਤ ਸਿਰਾ ਲਾਉਂਦਾ। ਤੇ ਆਪਾਂ ਤੁਹਾਨੂੰ ਇਹਦੀ ਅੱਖ ਦਿਖਾਉਂਦੇ ਆ, ਅੱਖ ਦੇਖ ਕੇ ਬਾਈ ਮੰਨ ਜਾਓਗੇ ਵੀ ਦੇਖੋ। ਹਾਂ,
ਆਪਦਾ ਲੈ ਮੈਂ ਨਾ ਮੈਂ ਗੁਰਦੁਆਰੇ ਕਈਆਂ ਹੱਥ ਕਰਕੇ ਗਿਆ।
ਆਹ ਦੇਖ ਸਕਦੇ ਹੋ ਅੱਖ ਬਾਈ,
ਮੈਂ ਤੈਨੂੰ ਕਹਿੰਦਾ ਹਨਾ, ਆਪਣੇ ਨਾ ਮੈਂ ਕਬੂਤਰ ਨੂੰ ਦਾਣੇ ਦੇ ਕੇ
ਨੌਂਦਰ ਦੇਖੋ ਬਾਈ ਇਹਦੀ,
ਛੱਡੇ ਨੇ ਹੁਣ ਘਰੇ।
ਅੱਖ ਦੇਖੋ, ਪੂਰੀ ਸਿਰੇ ਅੱਖ ਆ ਬਾਈ,
ਹੈਲੋ ਹੈਲੋ, ਵਧੀਆ ਵੀਰੇ।
ਖੱਟੀਆਂ ਅੱਖਾਂ ਤੇ ਵਿੱਚ ਆਹ ਤੁਹਾਡੇ ਲਾਈਨ ਵਾਲਾ ਜਿਵੇਂ ਨਕਲੀ ਹੁੰਦਾ।
ਹਾਂਜੀ ਭਰਾ।
ਨਿਕਲਣਾ ਹੈ।
ਦੇਖ ਸਕਦੇ ਬਾਈ ਅੱਖ,
ਉਹ ਕੀਮਤ ਕਿੰਨੀ ਹੈ ਭਰਾ ਸੋਨੇ ਦੀ?
ਪੂਰੀ ਬਲੱਡ ਲਾਈਨ ਬਾਈ, ਬਹੁਤ ਭੈੜਾ ਕਬੂਤਰ ਫੜੀ ਥੱਲੇ ਫਿਰ।
74,000 ਹੈ ਨਾ?
ਇਹ ਆ ਬਾਈ ਬੱਬੀ ਦਾ ਬਾਈ, ਚਰਨ ਵਾਲੀ ਦਾ।
ਅੱਛਾ ਤੁਸੀਂ ਠੀਕ ਹੈ ਵੀ ਤੁਸੀਂ 75% ਤੱਕ ਦੋਗੇ?
ਇਹ ਆ ਤੂੰ ਕਹਿਣਾ ਹੀ ਆ ਤਾਂ ਵੀਡੀਓ 'ਚ। ਇਹ ਆ ਬਾਈ ਚਰਨ ਵਾਲੀ ਜੀਤੇ ਦੀ ਬਲੱਡ ਲਾਈਨ ਚੋਂ ਬਾਈ, ਪੁਰਾਣੇ ਕਬੂਤਰਾਂ ਚੋਂ।
ਠੀਕ ਹੈ। ਨਾ ਨਾ, ਕੋਈ ਨਾ ਭਰਾ, ਕੋਈ ਨਾ, ਜ਼ਰੂਰ ਯਾਰ।
ਉਹ ਡਾਵਾ ਬਾਈ ਘਰੇ। ਦੱਸਿਓ ਭਰਾ ਕਮੈਂਟ ਕਰਕੇ ਕਬੂਤਰ ਕਿਵੇਂ ਲੱਗੇ।
ਠੀਕ ਹੈ ਵੀਰੇ।
ਬਾਕੀ ਉਮੀਦ ਕਰਦਾ ਸਾਰੇ ਭਰਾ ਵਧੀਆ ਹੋਣਗੇ। ਆਹ ਬੈਠਾ ਬਾਈ, ਅੱਖ ਦੇਖੋ ਕਬੂਤਰ ਦੀ। ਇਹ ਸਾਰੇ ਬਾਈ ਬਾਜੀਆਂ ਵਾਲੀ ਆ ਜੋ ਵੀ ਜਾਨਵਰ ਤੁਹਾਨੂੰ ਦਿਖਾਏ ਆ। ਤੇ ਹੋਰ ਵੀ ਕਰਾਉਣੇ ਆਪਾਂ ਤੁਹਾਨੂੰ ਸ਼ੌਕ।